ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਸਿਵਲ ਹਸਪਤਾਲ ਨਕੋਦਰ ਵਿੱਚ ਕੀਤਾ ਜੱਚਾ ਬੱਚਾ ਕੇਅਰ ਕੇਂਦਰ ਦਾ ਉਦਘਾਟਨ। ਦੱਸ ਦਈਏ ਕਿ ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੱਚਾ ਬੱਚਾ ਕੇਅਰ ਕੇਂਦਰ ਸਿਵਲ ਹਸਪਤਾਲ ਨਕੋਦਰ ਦਾ ਉਦਘਾਟਨ ਹਲਕਾ ਨਕੋਦਰ ਦੀ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਤੇ ਸਮੂਹ ਲੀਡਰਸ਼ਿਪ ਦੀ ਅਗਵਾਈ ਹੇਠ ਕੀਤਾ ਗਿਆ। ਇਸ ਮੌਕੇ ਸੁਸ਼ੀਲ ਰਿੰਕੂ, ਸੰਸਦੀ ਸਕੱਤਰ ਸਰਦਾਰ ਬਲਕੌਰ ਸਿੰਘ ਸੋਹਲ, ਕੈਬਨਿਟ ਮੰਤਰੀ ਪੰਜਾਬ ਰਮਨ ਅਰੋੜਾ, ਸੁਰਿੰਦਰ ਸੋਢੀ, ਦਰਸ਼ਨ ਟਾਹਲੀ ਤੋਂ ਇਲਾਵਾ ਸਾਰੀ ਲੀਡਰਸ਼ਿਪ ਹਾਜ਼ਰ ਸੀ।
ਸਰਦਾਰ ਬਲਕਾਰ ਸਿੰਘ ਜੀ, ਡਾਕਟਰ ਬਲਵੀਰ ਜੀ, ਹੁਣੇ ਪਿਛਲੇ ਦਿਨੀਂ ਕੁਝ ਮਹੀਨੇ ਪਹਿਲੇ ਬਹੁਤ ਵੱਡੇ ਫਤਵਾ ਨਕੋਦਰ ਦੇ ਲੋਕਾਂ ਦਾ ਵੀ, ਜਦੋਂ ਅਸੀਂ ਇੱਕ ਮੌਕਾ ਮੰਗਿਆ ਸੀ ਕਿ ਸਾਲ ਕੁ ਦੀ ਪਾਰਲੀਮੈਂਟਰੀ ਸੀਟ ਹੈ, ਸਾਲ ਬਾਅਦ ਦੁਬਾਰਾ ਵੋਟਾਂ ਪੈਣਗੀਆਂ, ਪਰ ਅਸੀਂ ਇੱਕ ਸਾਲ ਦੇ ਵਿੱਚ ਵਿੱਚ ਤੁਹਾਨੂੰ ਰੋਲ ਮਾਡਲ ਬਣ ਕੇ ਦਿਖਾ ਦਿਆਂਗੇ। ਸਾਡੇ ਐਮਪੀ ਸਾਹਿਬ ਸ੍ਰੀ ਸੁਸ਼ੀਲ ਰਿੰਕੂ ਜੀ, ਸਾਡੀ ਇਸ ਇਲਾਕੇ ਤੋਂ ਹਰਮਨ ਪਿਆਰੇ ਐਮਐਲਏ ਸਾਹਿਬਾ ਇੰਦਰਜੀਤ ਕੌਰ ਮਾਨ ਜੀ, ਜਿਨ੍ਹਾਂ ਨੇ ਇੱਕ ਸਰਪੰਚੀ ਤੋਂ ਸ਼ੁਰੂ ਕਰਕੇ ਆਪਣੇ ਸੇਵਾ ਨੂੰ ਇਸ ਵਕਤ ਲੱਖਾਂ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਨੇ ਵਿਧਾਨ ਸਭਾ ਦੇ ਵਿੱਚ। ਸਾਡੇ ਜਲੰਧਰ ਦੀ ਸਾਰੀ ਟੀਮ ਆਮ ਆਦਮੀ ਪਾਰਟੀ ਦੀ, ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਚੇਅਰਮੈਨ ਸਾਹਿਬਾਨ, ਸਾਡੇ ਸੰਗਠਨ ਦੇ ਵਿੱਚ ਕੰਮ ਕਰ ਰਹੇ ਬਹੁਤ ਸਾਰੇ ਜੁਝਾਰੂ ਸਾਥੀ ਤੇ ਸਾਰਿਆਂ ਤੋਂ ਵੱਧ ਮੈਂ ਧੰਨਵਾਦ ਕਰਦਾ ਜਿੰਨੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ ਅੱਜ ਇੱਥੇ ਪਹੁੰਚੇ ਹੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੇ ਸਮਾਗਮ ਪੰਜਾਬ ਦੇ ਵਿੱਚ ਬਹੁਤ ਸਮੇਂ ਬਾਅਦ ਦੇਖਣ ਨੂੰ ਮਿਲੇ ਨੇ, ਖੁਸ਼ੀਆਂ ਦੇ ਸਮਾਗਮ, ਜਦੋਂ ਨੌਕਰੀਆਂ ਮਿਲ ਰਹੀਆਂ ਹੋਣ, ਬੱਚਿਆਂ ਨੂੰ ਨਿਯੁਕਤੀ ਪੱਤਰ ਮਿਲ ਰਹੇ ਹੋਣ, ਜਦੋਂ ਹਸਪਤਾਲ ਬਣ ਰਹੇ ਹੋਣ, ਸ਼ਾਨਦਾਰ ਸੇਵਾਵਾਂ ਮਿਲ ਰਹੀਆਂ ਹੋਣ, ਜਦੋਂ ਘਰ ਘਰ ਰਾਸ਼ਨ ਵੰਡਣ ਦੀਆਂ ਸਕੀਮਾਂ ਚੱਲ ਰਹੀਆਂ ਹੋਣ, ਜਦੋਂ ਨਹਿਰਾਂ ਤੇ ਕੱਸੀਆਂ ਦਾ 35-35 ਸਾਲ ਪਹਿਲਾਂ ਸੁੱਕਿਆ ਹੋਇਆ ਪਾਣੀ ਦੁਬਾਰੇ ਸੁਰਜੀਤ ਹੋ ਰਿਹਾ ਹੋਵੇ, ਜਦੋਂ ਤੀਰਥ ਯਾਤਰਾ ਵਾਸਤੇ ਬਜ਼ੁਰਗਾਂ ਨੂੰ ਲੈ ਕੇ ਜਾਣ ਲਈ ਉਪਰਾਲੇ ਕੀਤੇ ਜਾਣ ਹੋਣ ਸਰਕਾਰਾਂ ਵੱਲੋਂ, ਇੱਦਾਂ ਦੇ ਸਮਾਗਮ ਬਹੁਤ ਚਿਰਾਂ ਬਾਅਦ ਹੋ ਰਹੇ ਨੇ। ਜਦੋਂ ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ, ਜਦੋਂ ਸ਼ਾਨਦਾਰ ਸਰਕਾਰੀ ਸਕੂਲ ਬਣ ਰਹੇ ਨੇ, ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਮਾਪੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਲਾ ਰਹੇ ਨੇ। ਬਹੁਤ ਦੇਰ ਬਾਅਦ ਦੇਖਿਆ ਪੰਜਾਬ ਨੇ, ਪਹਿਲਾਂ ਕਦੇ ਦੇਖਿਆ ਨਹੀਂ ਸੀ, ਕਿਉਂਕਿ ਆਜ਼ਾਦੀ ਤੋਂ ਬਾਅਦ ਜਾਂ ਜਦੋਂ ਪੰਜਾਬ ਬਣਿਆ, ਜੋ ਵੀ ਆਇਆ ਉਹਨੇ ਪੰਜਾਬ ਨੂੰ ਲੁੱਟਣ ਦਾ ਕੰਮ ਹੀ ਕੀਤਾ।
ਉਹ ਆਏ, 5 ਸਾਲ ਲੁੱਟ ਕੇ ਚਲੇ ਜਾਂਦੇ ਸੀ। ਲੋਕ ਉਮੀਦ ਕਰ ਲੈਂਦੇ ਸੀ ਸ਼ਾਇਦ ਜਿਹੜੇ ਨਵੇਂ ਆਉਣਗੇ ਉਹ ਵਧੀਆ ਹੋਣਗੇ। ਉਹ ਉਹਨਾਂ ਤੋਂ ਵੀ ਵੱਧ ਲੁਟੇਰੇ ਨਿਕਲਦੇ ਸੀ। ਲੋਕ ਕਹਿੰਦੇ ਇਹਨਾਂ ਨਾਲੋਂ ਤਾਂ ਉਹੀ ਚੰਗੇ ਨੇ, ਉਹ ਫੇਰ ਫੇਰ ਦੁਬਾਰੇ ਉਹੀ ਆ ਜਾਂਦੇ ਸੀ। ਲੋਕਾਂ ਕੋਲੇ ਕੋਈ ਰਾਹ ਨਹੀਂ ਸੀ। ਪਹਿਲੇ ਤੋਂ ਦੁਖੀ ਹੋ ਕੇ ਦੂਜੇ ਕੋਲੇ, ਦੂਜੇ ਤੋਂ ਉਦੋਂ ਵੱਧ ਦੁਖੀ ਹੋ ਕੇ ਫੇਰ ਪਹਿਲੇ ਕੋਲੇ। ਪਰਮਾਤਮਾ ਨੇ ਇੱਕ ਰਾਹ ਬਣਾਇਆ। ਸੱਚੇ ਸੁੱਚੇ ਲੋਕਾਂ ਦੀ ਇੱਕ ਪਾਰਟੀ ਬਣੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ। ਦੇਸ਼ ਭਗਤ ਲੋਕਾਂ ਦੀ ਇੱਕ ਪਾਰਟੀ ਬਣੀ ਰਾਮਲੀਲਾ ਗਰਾਊਂਡ ਦੇ ਵਿੱਚੋਂ, ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਮੂਵਮੈਂਟ ਚੋਂ ਨਿਕਲੀ ਪਾਰਟੀ। ਉਹਦਾ ਨਾਮ ਵੀ ਆਮ ਆਦਮੀ ਪਾਰਟੀ ਤੇ ਚੋਣ ਨਿਸ਼ਾਨ ਵੀ ਉਹ ਹੈ ਜਿਹੜਾ ਗਰੀਬਾਂ ਦਾ ਰੋਜ਼ੀ ਰੋਟੀ ਦਾ ਸਾਧਨ ਵੀ ਹੈ, ਝਾੜੂ, ਤੇ ਨਾਲ ਨਾਲ ਸਫਾਈ ਵੀ ਕਰਦਾ ਹੈ। ਸੋ ਤੁਸੀਂ 2022 ਦੇ ਵਿੱਚ ਐਸੀ ਸਫਾਈ ਕੀਤੀ ਕਿ ਅੱਜ ਤੱਕ ਆ ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਕਹਾਉਂਦੇ ਲੀਡਰ, ਬਾਦਲ ਕੇ, ਕੈਪਟਨ ਕੇ, ਮਜੀਠੀਏ ਕੇ, ਕੈਰੋਂ ਹੋਰੀਂ, ਨਵਜੋਤ ਸਿੱਧੂ ਹੋਰੀਂ, ਭੱਠਲ, ਮਲੂਕਾ, ਐਸਾ ਝਾੜੂ ਫੇਰਿਆ ਕਿ ਅੱਜ ਤੱਕ ਉਹਨਾਂ ਨੇ 2022 ਤੋਂ ਬਾਅਦ ਆਪਦੇ ਘਰੇ ਝਾੜੂ ਵਾਲਿਆਂ ਨੂੰ ਇਹ ਕਹਿ ਰੱਖਿਆ ਕਿ ਪੋਚਾ ਲਾਇਆ ਕਰੋ, ਝਾੜੂ ਨਾ ਦਿਖਾਇਆ ਕਰੋ ਸਾਨੂੰ। ਸਾਨੂੰ ਦਿਲ ਨੂੰ ਘਾਊਂ ਮਾਊਂ ਜਿਹਾ ਹੁੰਦਾ ਝਾੜੂ ਦੇਖ ਕੇ, ਠੀਕ ਜਿਹਾ ਨਹੀਂ ਲੱਗਦਾ ਸਾਨੂੰ। ਪੋਚੇ ਲਾਉਣ ਲਾਤੇ ਤੁਸੀਂ। ਸਾਨੂੰ ਤਾਂ ਕੋਈ ਹਰਾ ਹੀ ਨਹੀਂ ਸਕਦਾ, ਬਸ ਅਸੀਂ ਆਉਂਦੇ ਹੁੰਦੇ ਹਾਂ, ਬਸ ਕਰ ਲਓ ਸਾਡਾ ਕੀ ਕਰਨਾ ਹੈ। ਮਜ਼ਾਕ ਕਰਦੇ ਸੀ ਸਾਨੂੰ, ਮਜ਼ਾਕ ਵੀ ਇਹ ਕਿੱਧਰੋਂ ਆ ਗਏ, ਲੈ ਇਹ ਕੋਈ ਪਾਰਟੀ ਹੈ, ਲੈ ਇਹਨਾਂ ਨੂੰ ਸਰਕਾਰ ਥੋੜ੍ਹੀ ਚਲਾਉਣੀ ਆਉਂਦੀ ਹੈ, ਇਹ ਤਾਂ ਅਸੀਂ ਚਲਾਉਂਦੇ ਹੁੰਦੇ ਹਾਂ। ਜਦੋਂ ਮੈਂ 2014 ਚ ਸੰਗਰੂਰ ਤੋਂ ਐਮਪੀ ਸੀਟ ਵਾਸਤੇ ਲੜਿਆ ਤਾਂ ਮੈਂ ਪੋਸਟਰ ਲਾਤੇ ਆਪਣੇ ਆਮ ਆਦਮੀ ਪਾਰਟੀ ਵੱਲੋਂ। ਮਜ਼ਾਕ ਕਰਦੇ ਸੀ ਮੈਨੂੰ। ਸੁਖਦੇਵ ਸਿੰਘ ਢੀਂਡਸਾ ਸੀ ਉਸ ਵੇਲੇ ਖੜਾ ਮੇਰੇ ਵਿਰੁੱਧ, ਅਕਾਲੀ ਦਲ ਦਾ ਵੱਡਾ ਲੀਡਰ। ਉਹ ਕਹਿੰਦਾ ਇੱਕ ਸਟੇਜ ਤੇ, ਕਹਿੰਦਾ ਅੱਜ ਮੈਂ ਆਉਂਦਾ ਸੀ, ਇੱਕ ਕੰਧ ਤੇ ਭਗਵੰਤ ਮਾਨ ਦੀ ਫੋਟੋ ਵਾਲਾ ਪੋਸਟਰ ਲੱਗਿਆ ਦੇਖਿਆ, ਭਗਵੰਤ ਮਾਨ ਦੀ ਐਂ ਫੋਟੋ ਦੇਖ ਕੇ ਮੈਨੂੰ ਬਹੁਤ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਕਿਹਾ ਫਿਰ ਢੀਂਡਸਾ ਸਾਹਿਬ, 30 ਅਪ੍ਰੈਲ ਨੂੰ ਵੋਟਾਂ ਪੈਣਗੀਆਂ, ਉਦੋਂ ਤੱਕ ਮੇਰੀ ਫੋਟੋ ਦੇਖ ਕੇ ਜਿੰਨਾ ਹੱਸਣਾ ਹੱਸ ਲਓ, ਜਦੋਂ ਰਿਜ਼ਲਟ ਆ ਗਿਆ ਉਹ ਤੋਂ ਬਾਅਦ ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ ਸਾਰੀ ਉਮਰ। ਐਂ ਮਜ਼ਾਕ ਕਰਦੇ ਸੀ ਆਪਾਂ ਨੂੰ, ਰੋਂਦੇ ਨਾ ਹੁਣ।